ਪੰਜਾਬ ਤੋਂ ਗਏ ਵਿਦੇਸ਼ਾਂ ਵਿੱਚ ਨੌਜਵਾਨਾਂ ਦੀਆਂ ਮੌਤਾਂ ਦੀ ਖਬਰਾਂ ਦਾ ਸਿਲਸਿਲਾ ਬੰਦ ਹੋਣ ਦਾ ਨਾਮ ਨਹੀਂ ਲੈ ਰਿਹਾ। ਅਜਿਹਾ ਇੱਕ ਮਾਮਲਾ ਸੁਲਤਾਨਪੁਰ ਲੋਧੀ ਦੇ ਜਵਾਲਾ ਸਿੰਘ ਨਗਰ ਨਾਲ ਸੰਬੰਧਿਤ ਨੌਜਵਾਨ ਰੋਟੀ ਕਮਾਉਣ ਦੇ ਲਈ 15 ਸਾਲ ਪਹਿਲਾਂ ਇਟਲੀ ਗਿਆ ਸੀ, ਜਿੱਥੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਇਟਲੀ ਵਿਖੇ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨਰਿੰਦਰ ਸਿੰਘ ਦੇ ਪਿਤਾ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਲੜਕਾ 2009 ਵਿੱਚ ਰੋਟੀ ਕਮਾਉਣ ਲਈ ਇਟਲੀ ਗਿਆ ਸੀ। 19 ਜਨਵਰੀ ਦੀ ਰਾਤ ਨੂੰ ਸੈਰ ਕਰਨ ਲਈ ਬਾਹਰ ਗਿਆ, ਉਸ ਤੋਂ ਬਾਅਦ ਉਸ ਨਾਲ ਕਦੀ ਸੰਪਰਕ ਨਹੀਂ ਹੋ ਸਕਿਆ। ਨਰਿੰਦਰ ਸਿੰਘ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਉਹਨਾਂ ਨੇ ਭਾਰਤੀ ਐਮਬੈਸੀ ਅਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਂਚੇਵਾਲ ਤੋਂ ਮੰਗ ਕੀਤੀ ਹੈ ਕਿ ਨਰਿੰਦਰ ਸਿੰਘ ਦੀ ਲਾਸ਼ ਭਾਰਤ ਵਾਪਸ ਮੰਗਵਾਉਣ 'ਚ ਸਾਡੀ ਸਹਾਇਤਾ ਕੀਤੀ ਜਾਵੇ ਅਤੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਗੁਰਮੀਤ ਕੌਰ ਹੈ। ਮੇਰਾ ਬੇਟਾ ਬਾਹਰ ਬਾਹਰ ਗਿਆ ਸੀਗਾ, ਉੱਥੇ ਉਹਦੀ ਡੈਥ ਹੋ ਗਈ ਹੈ। ਕਾਰਨਾਂ ਦਾ ਪਤਾ ਲਾਉਣਾ ਚਾਹੀਦਾ ਸਾਨੂੰ। ਅਸੀਂ ਇੱਥੋਂ ਦੇ ਵਾਸੀ ਹਾਂ ਸੁਲਤਾਨਪੁਰ ਸ਼ਹਿਰ ਦੇ। ਉਹ ਰੋਜੀ ਰੋਟੀ ਕਮਾਉਣ ਗਿਆ ਸੀਗਾ। ਜੋ ਜੋ ਵੀ ਉਹਨੂੰ ਕਾਰਨ ਹੋਇਆ ਮੌਤ ਦਾ, ਉਹਦਾ ਪਤਾ ਲਗਾਇਆ ਜਾਵੇ, ਸਾਨੂੰ ਡੈੱਡ ਬੋਡੀ ਇੱਥੇ ਮੰਗਾਈ ਜਾਵੇ।
ਬੇਟੇ ਦੀ ਸ਼ਾਦੀ ਹੋਈ ਪਈ ਹੈ ਜੀ?
ਹਾਂਜੀ, ਆਹ 20 ਸਾਲ ਹੋ ਗਏ, 22 ਸਾਲ, ਬੱਚਾ ਕੋਈ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਤੇ ਹੁਣ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਕੋਈ ਐਮਬੈਸੀ ਤੋਂ?
ਹਾਂਜੀ।
ਐਮਬੈਸੀ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ?
ਤੁਸੀਂ ਦੱਸੋ, ਸਾਨੂੰ ਨਹੀਂ ਪਤਾ ਕਿਸੇ ਗੱਲ ਦਾ। ਹਾਂਜੀ, ਡੈੱਡ ਬੋਡੀ ਘਰ ਲਿਆਂਦੀ ਜਾਵੇ।
ਮੇਰਾ ਨਾਮ ਹਰਜੀਤ ਸਿੰਘ, ਬਾਬਾ ਜਵਾਲਾ ਸਿੰਘ ਨਗਰ, ਸੁਲਤਾਨਪੁਰ ਲੋਧੀ, ਕਪੂਰਥਲਾ ਚ ਰਹਿੰਦਾ ਵਾਂ। ਮੇਰਾ ਲੜਕਾ 2009 ਦੇ ਵਿੱਚ ਬਾਹਰ ਵਿਦੇਸ਼ 'ਚ ਰੋਟੀ ਰੋਜੀ ਵਾਸਤੇ ਗਿਆ। ਉੱਥੇ 18 ਤੇ ਇਟਲੀ ਵੱਲ, ਇਟਲੀ ਦੇ ਵਿੱਚ ਬਰੇਸ਼ੀਆ ਸ਼ਹਿਰ ਦੇ ਵਿੱਚ, ਉੱਥੇ ਉਹ ਮਤਲਬ 18 ਤਰੀਕ ਤੋਂ ਰਾਤ ਨੂੰ ਕਿਤੇ ਸੈਰ ਕਰਨ ਗਿਆ ਪਾਰਕ 'ਚ, ਉਦੋਂ ਵਾਪਸ ਨਹੀਂ ਮੁੜਿਆ। ਉਦੋਂ ਬਾਅਦ ਕੋਈ ਪਤਾ ਨਹੀਂ ਲੱਗਾ ਉਹਦਾ ਕੀ ਬਣਿਆ ਉਹਦੇ ਨਾਲ, ਕੀ ਬਣਿਆ।
ਲੜਕੇ ਦਾ ਕੀ
ਉਹ ਲੜਕੇ ਦਾ ਨਾਮ ਨਰਿੰਦਰ ਸਿੰਘ ਸੀ।
ਕਿੰਨਾ ਚਿਰ ਪਹਿਲਾਂ ਗਏ ਉਹਦੇ?
2009 ਚ ਗਿਆ ਸੀ।
ਤੇ ਕੀ ਘਟਨਾ ਵਾਪਰੀ, ਕੋਈ ਤੁਹਾਨੂੰ ਪਤਾ ਲੱਗਾ ਜਾਂ ਸ਼ੱਕੀ?
ਨਹੀਂ, ਉਹਦੇ ਬਾਰੇ ਕੋਈ ਨਹੀਂ ਸਰ। ਮਾਲਕ ਮਕਾਨ ਨੇ ਦੱਸਿਆ ਵੀ ਰੋਟੀ ਪਾਣੀ ਖਾ ਕੇ ਤਾਂ ਮੈਂ ਸੈਰ ਕਰ ਆਵਾਂ ਥੱਲੇ ਪਾਰਕ 'ਚ, ਉਦੋਂ ਬਾਅਦ ਵਾਪਸ ਨਹੀਂ ਆਇਆ। ਉਦੋਂ ਬਾਅਦ ਕੋਈ ਪਤਾ ਨਹੀਂ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ?
ਸਾਨੂੰ ਡੈਥ, ਸਾਡਾ ਲੜਕਾ ਸੀ ਉੱਥੇ ਰਹਿੰਦਾ, ਉਹਨੂੰ ਉਹਨਾਂ ਨੇ ਜਿਹੜਾ ਮਾਲਕ ਮਕਾਨ ਨੇ ਸਾਥੋਂ ਨੰਬਰ ਫੋਨ ਲਿਆ, ਉਹਨੂੰ ਸੈਂਡ ਕੀਤਾ, ਉਹਨੇ ਆ ਕੇ ਤੇ ਭਾਲ ਕੀਤੀ, ਉਹ ਨਹੀਂ ਕਿਤੇ ਲੱਭਾ। ਹਾਰ ਕੇ ਉਹਨੇ ਫਿਰ ਪੁਲਿਸ ਨੂੰ ਜਾ ਕੇ ਪੁੱਛਿਆ ਜਾ ਕੇ ਤੇ ਉਹਨਾਂ ਫਿਰ ਫਿੰਗਰਾਂ ਦੇ ਹਿਸਾਬ ਤੋਂ ਉਹਨਾਂ ਨੇ ਸਾਡੇ ਲੜਕੇ ਦੀ ਪੁਸ਼ਟੀ ਕੀਤੀ ਕਿ ਉਹਦੀ ਡੈਥ ਹੋ ਗਈ, ਹਸਪਤਾਲ ਦੇ ਵਿੱਚ ਪਿਆ।
ਹੁਣ ਤੁਹਾਡੀ ਮੰਗ ਕੀ ਆ ਭਾਰਤ ਸਰਕਾਰ ਤੇ?
ਸਾਡੇ ਇਹੋ ਹੀ ਆ ਮੰਗ ਆ ਭਾਰਤ ਅੰਬੈਸੀ ਤੋਂ, ਬਾਬਾ ਸੀਚੇਵਾਲਾ ਤੋਂ, ਜਿਹੜੇ ਐਮਪੀ ਨੇ, ਕਿ ਸਾਨੂੰ ਲੜਕੇ ਦੀ ਡੈੱਡ ਬੋਡੀ ਇੱਥੇ ਪੰਜਾਬ 'ਚ ਲਿਆਂਦੀ ਹੈ, ਇੰਡੀਆ ਦੇ।
ਕੀ ਨਾਮ ਹੈ ਕੀ?
ਮੈਂ ਜਗਪਾਲ ਸਿੰਘ ਚੀਮਾ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਸੁਲਤਾਨਪੁਰ ਲੋਧੀ। ਮੇਰਾ ਇਹ ਨਰਿੰਦਰ ਸਿੰਘ ਭਾਂਜਾ ਸੀ। ਇਹ ਰੋਟੀ ਰੋਜੀ ਲਈ ਇਟਲੀ ਗਿਆ ਸੀ 9 ਸਾਲ ਚ, 12 ਸਾਲ ਹੋ ਗਏ ਇਹਨੂੰ ਗਏ ਨੂੰ। ਤੇ ਪਰਿਵਾਰ ਜਿਹੜਾ ਬਹੁਤ ਗਰੀਬ ਆ, ਆਪਣੇ ਬੱਚੇ ਜਿਹੜੇ ਇਹਨਾਂ ਨੇ ਬਾਹਰ ਰੋਟੀ ਰੋਜੀ ਲਈ ਭੇਜੇ ਸੀ। ਉਹਦੀ 18 ਤਰੀਕ ਨੂੰ ਘਰੋਂ ਗਿਆ ਸੈਰ ਕਰਨ ਵਾਸਤੇ ਤੇ 18 ਤਰੀਕ ਨੂੰ ਬਾਅਦ ਉਹ ਘਰ ਨਹੀਂ ਆਇਆ ਤੇ ਸਾਨੂੰ 25 ਤਰੀਕ ਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ। ਜਦੋਂ ਅਸੀਂ ਪੁਲਿਸ ਰਿਪੋਰਟ ਉੱਥੇ ਕਰਾਈ, ਪਹਿਲਾਂ ਭਾਲ ਕਰਦੇ ਰਹੇ ਹਾਂ, ਨਹੀਂ ਲੱਭਾ। ਸਾਰੇ ਜਿੱਦਾਂ ਉਹਦੇ ਰਿਸ਼ਤੇਦਾਰ ਜੋ ਵੀ ਉੱਥੇ ਲਾਗੇ ਬੰਨੇ, ਤੇ 25 ਤਰੀਕ ਨੂੰ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਸ਼ੱਕੀ ਹਾਲਾਤ ਦੇ ਵਿੱਚ। ਅਸੀਂ ਇਹੋ ਹੀ ਮੰਗ ਕਰਦੇ ਹਾਂ ਭਾਰਤ ਐਮਬੈਸੀ ਕੋਲੋਂ, ਬਾਬੇ ਸੀਚੇ ਵਾਲਿਆਂ ਕੋਲੋਂ, ਸਰਕਾਰ ਕੋਲ ਰਿਕੁਐਸਟ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਭਾਂਜੇ ਦੀ ਇੱਧਰ ਲਿਆਂਦੀ ਜਾਵੇ। ਤੇ ਸਾਡੇ ਪਰਿਵਾਰ ਬਹੁਤ ਇਸ ਗੱਲ ਦੇ ਵਿੱਚ ਦੁਖੀ ਹੈ ਕਿ ਸਾਡੀ ਬੇਟੇ ਦੀ ਡੈੱਡ ਬਾਡੀ ਜਿਹੜੀ ਇੱਥੇ ਆ ਲਿਆਂਦੀ ਜਾਵੇ।
ਕਿਸ ਤਰ੍ਹਾਂ ਦਾ ਮਾਹੌਲ ਆ ਘਰ?
ਘਰ 'ਚ ਮਾਹੌਲ ਬਹੁਤ ਮਾੜਾ ਜੀ। ਸਾਰੇ ਜਿੰਨੇ ਰਿਸ਼ਤੇਦਾਰ ਸਾਰੇ ਬਹੁਤ ਦੁਖੀ ਨੇ ਇਸ ਗੱਲ ਦੇ ਉੱਤੋਂ ਵੀ ਇੱਥੇ ਤਾਂ ਰੋਟੀ ਰੋਜੀ ਹੈ ਨਹੀਂ, ਬੱਚੇ ਬਾਹਰ ਜਾਂਦੇ ਨੇ ਤੇ ਬੱਚਿਆਂ ਦੇ ਬਾਹਰ ਜਾ ਕੇ ਇੱਦਾਂ ਹੋ ਜਾਂਦੀ ਹੈ। ਤੇ ਬਸ ਉਹ ਇਸੇ ਕਰਕੇ ਕਹਿੰਦੇ ਹਾਂ, ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ, ਸੀਚੇ ਵਾਲੀਆਂ ਨੂੰ, ਐਮਬੈਸੀ ਭਾਰਤ ਨੂੰ ਕਿ ਸਾਡੀ ਡੈੱਡ ਬਾਡੀ ਜਿਹੜੀ ਬੱਚੇ ਦੀ ਨਰਿੰਦਰ ਸਿੰਘ ਦੀ ਇੱਥੇ ਲਿਆਂਦੀ ਜਾਵੇ ਇੰਡੀਆ।